ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਬਣਾਵਾਂਗੇ, ਸੁੱਕਾ ਆਲੂ ਬਣਾਵਾਂਗੇ ਟਮਾਟਰ ਪਾ ਕੇ, ਤੇ ਆਪਾਂ ਇਹਨੂੰ ਕੱਦੂਕਸ਼ ਕਰਕੇ ਬਣਾਵਾਂਗੇ। ਹੁਣ ਆਪਾਂ ਇਹਨੂੰ ਕੱਦੂਕਸ਼ ਕਰਾਂਗੇ ਆਲੂਆਂ ਨੂੰ। ਉਹ ਧੋ ਕੇ ਰੱਖੇ ਐ, ਮਾੜਾ ਮੋਟਾ ਉੱਤੇ ਜਿਹੜਾ ਛਿਲਕਾ ਸੀ ਉਹ ਵੀ ਲਾਹਿਆ ਹੋਇਆ ਹੈਗਾ। ਜਿਹੜਾ ਮਾੜਾ ਮੋਟਾ ਵਿੱਚੋਂ ਉੱਤੋਂ ਕਾਲਾ ਜਿਹਾ ਲਾਹ ਦਿਆਂਗੇ ਆਪਾਂ। ਲਓ, ਆਪਾਂ ਆਲੂ ਕੱਦੂਕਸ਼ ਕਰ ਲਏ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾਵਾਂਗੇ। ਨਾਲ ਹੀ ਆਪਾਂ ਹਰੀ ਮਿਰਚ ਤੇ ਲਸਣ ਪਾਵਾਂਗੇ। ਹੁਣ ਆਪਾਂ ਗੰਢਾ ਪਾਵਾਂਗੇ। ਹੁਣ ਆਪਾਂ ਆਲੂ ਕੱਦੂਕਸ਼ ਕੀਤਾ ਪਾਵਾਂਗੇ। ਜਿਵੇਂ ਜਿਵੇਂ ਪਾਈ ਜਾਵਾਂਗੇ ਸਮਾਨ, ਉਵੇਂ ਉਵੇਂ ਦੱਸੀ ਜਾਵਾਂਗੇ। ਤੋਂ ਆਪਾਂ ਢੱਕ ਦਿਆਂਗੇ ਇੱਕ ਵਾਰ।
ਹੁਣ ਆਲੂ ਥੋੜਾ ਜਿਹਾ ਪੋਲਾ ਹੋ ਗਿਆ ਤੇ ਆਪਾਂ ਹੁਣ ਟਮਾਟਰ ਪਾਵਾਂਗੇ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ, ਹਲਦੀ। ਹੁਣ ਉੱਤੋਂ ਢੱਕ ਦਿਆਂਗੇ ਤੇ ਦੋ ਤਿੰਨ ਮਿੰਟਾਂ ਨੂੰ ਦੇਖਾਂਗੇ ਆਪਾਂ। ਲਓ, ਸਬਜ਼ੀ ਆਪਣੀ ਬਣ ਗਈ, ਤਿੰਨ ਚਾਰ ਮਿੰਟਾਂ 'ਚ ਬਣ ਗਈ ਹੈ ਤੇ ਹੁਣ ਆਪਾਂ ਲਾਵਾਂਗੇ। ਪਾਣੀ ਨਹੀਂ ਪਾਇਆ ਆਪਾਂ ਜਮਾ। ਸਬਜ਼ੀ ਆਪਣੀ ਬਹੁਤ ਵਧੀਆ ਬਣ ਗਈ, ਆਲੂ ਟਮਾਟਰ। ਇਹਨੂੰ ਭੁਰਜੀ ਵੀ ਕਹਿ ਸਕਦੇ ਆਲੂ ਦੀ, ਆਲੂਆਂ ਦੀ, ਤੇ ਸਬਜ਼ੀ ਵੀ ਕਹਿ ਸਕਦੇ ਆਪਾਂ। ਦੇਖੋ ਕਿੱਡੀ ਵਧੀਆ ਬਣੀ ਹੈ ਆਲੂਆਂ ਦੀ ਸਬਜ਼ੀ ਸੁੱਕੀ ਟਮਾਟਰ ਪਾ ਕੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।